ਤਾਂ ਡੇਰਾ ਬਿਆਸ ਦੇ ਸ਼ਰਧਾਲੂਆਂ ਲਈ ਇੱਕ ਖੁਸ਼ਖਬਰੀ ਹੈ। ਦੱਸ ਦਈਏ ਕਿ ਫਰਵਰੀ ਅਤੇ ਮਾਰਚ ਦੇ ਵਿੱਚ ਰੇਲਵੇ ਵਿਭਾਗ ਦੇ ਵੱਲੋਂ ਡੇਰਾ ਬਿਆਸ ਦੇ ਲਈ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਜੀ ਹਾਂ, ਸਪੈਸ਼ਲ ਟ੍ਰੇਨਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ। ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ, ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਵਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ। ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਫਿਲਹਾਲ ਤੁਹਾਨੂੰ ਦੱਸਿਆ ਅਸੀਂ ਕਿਸ ਤਰੀਕੇ ਦੇ ਨਾਲ ਕਿਹੜਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਸਹਾਰਨਪੁਰ ਤੋਂ ਜਿਹੜੀਆਂ ਨੇ ਉਹ ਟ੍ਰੇਨ ਚੱਲੇਗੀ, ਨਿਜ਼ਾਮੂਦੀਨ ਦਿੱਲੀ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਚੱਲੇਗੀ। ਤਾਂ ਇਹ ਜਿਹੜੀਆਂ ਸਾਰੀਆਂ ਟ੍ਰੇਨਾਂ ਨੇ ਉਹਨਾਂ ਦੇ ਸ਼ਡਿਊਲ ਵੀ ਜਾਰੀ ਕਰ ਦਿੱਤੇ ਗਏ ਨੇ। ਔਰ ਜੇਕਰ ਤੁਸੀਂ ਡੇਰਾ ਬਿਆਸ ਜਾਣਾ ਚਾਹੁੰਦੇ ਹੋ ਖਾਸ ਤੌਰ ਤੇ ਫਰਵਰੀ ਅਤੇ ਮਾਰਚ ਦੇ ਵਿੱਚ, ਤਾਂ ਫਿਰ ਤੁਹਾਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਰੇਲਵੇ ਵਿਭਾਗ ਦੇ ਵੱਲੋਂ ਟ੍ਰੇਨਾਂ ਦਾ ਸ਼ਡਿਊਲ ਜਾਰੀ ਕਰ ਦਿੱਤਾ ਗਿਆ। ਨਵੀਆਂ ਸਪੈਸ਼ਲ ਟ੍ਰੇਨਾਂ ਜਿਹੜੀਆਂ ਉਹ ਚਲਾਈਆਂ ਜਾਣਗੀਆਂ ਔਰ ਜੇਕਰ ਫਰਵਰੀ ਅਤੇ ਮਾਰਚ ਦੇ ਵਿੱਚ ਤੁਸੀਂ ਵੀ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਹੋ ਤਾਂ ਫਿਰ ਤੁਹਾਡੇ ਲਈ ਵੱਡੀ ਖਬਰ ਹੈ, ਕਿਉਂਕਿ ਕਿਸੇ ਤਰੀਕੇ ਦੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਆਪਣੇ ਜਿਹੜੀ ਸਥਾਨ ਤੋਂ ਤੁਸੀਂ ਟ੍ਰੇਨ ਦੇ ਵਿੱਚ ਬੈਠ ਕੇ ਇਹ ਸਫ਼ਰ ਕਰ ਸਕਦੇ ਹੋ ਔਰ ਸਿੱਧਾ ਡੇਰਾ ਬਿਆਸ ਆ ਕੇ ਰੁਕ ਸਕਦੇ ਹੋ। ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ, ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ। ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ, ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉੱਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ, ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ। ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉੱਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ, ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ, ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉੱਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ, ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ, ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ। ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ, ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉੱਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ, ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ। ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ ਜਦੋਂ ਬਿਕਰਮ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਨੇ ਔਰ ਉਸ ਤੋਂ ਬਾਅਦ ਬਾਹਰ ਆ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਵੀ ਕਿਆਸਰਾਈਆਂ ਲਗਾਈਆਂ ਜਾਂਦੀਆਂ ਨੇ ਕਿ ਬਾਬਾ ਭਾਜਪਾ ਦੇ ਕਾਫੀ ਨਜ਼ਦੀਕ ਹੈ, ਜਿਸ ਕਰਕੇ ਕਈ ਤਰ੍ਹਾਂ ਦੇ ਜਿਹੜੇ ਫਾਇਦੇ ਨੇ ਉਹ ਵੀ ਦਿੱਤੇ ਜਾਂਦੇ ਨੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਡੇਰਾ ਬਿਆਸ ਲਈ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ। ਸਪੈਸ਼ਲ ਟ੍ਰੇਨਾਂ ਚਾਰ ਜਿਹੜੀਆਂ ਉਹ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਹੈ ਰੇਲਵੇ ਵਿਭਾਗ ਦੇ ਵੱਲੋਂ, ਤਾਂ ਜੋ ਜਿਹੜੇ ਡੇਰਾ ਬਿਆਸ ਦੇ ਸ਼ਰਧਾਲੂ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਸਿਆ ਹੈ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਉੱਥੇ ਨਤਮਸਤਕ ਹੋਣ ਲਈ ਪਹੁੰਚਣਾ ਚਾਹੁੰਦੇ ਨੇ ਤਾਂ ਉਹ ਸਮੇਂ ਸਿਰ ਪਹੁੰਚ ਸਕਣ। ਤਾਂ ਇਹ ਜਿਹੜੀਆਂ ਟ੍ਰੇਨਾਂ ਨੇ ਉਹ ਉਹਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਨਿਜ਼ਾਮੂਦੀਨ ਤੋਂ ਇੱਕ ਟ੍ਰੇਨ ਚੱਲੇਗੀ ਜਿਹੜੀ ਕਿ ਡੇਰਾ ਬਿਆਸ ਆ ਕੇ ਰੁਕੇਗੀ, ਸਹਾਰਨਪੁਰ ਤੋਂ ਟ੍ਰੇਨ ਚੱਲੇਗੀ, ਅੰਬਾਲਾ ਤੋਂ ਟ੍ਰੇਨ ਸ਼ੁਰੂ ਕੀਤੀ ਗਈ ਹੈ। ਤਾਂ ਇਹ ਸਪੈਸ਼ਲ ਟ੍ਰੇਨਾਂ ਸ਼ੁਰੂ ਕੀਤੀਆਂ ਗਈਆਂ ਨੇ ਜਿਹੜੀਆਂ ਡੇਰਾ ਬਿਆਸ ਦੇ ਨੇੜੇ ਆ ਕੇ ਰੁਕਣਗੀਆਂ, ਤਾਂ ਉੱਥੇ ਆ ਕੇ ਜਿਹੜੇ ਲੋਕ ਨੇ ਉਹ ਉੱਤਰ ਕੇ ਡੇਰਾ ਬਿਆਸ ਤੱਕ ਸਿੱਧੀ ਪਹੁੰਚ ਕਰ ਸਕਦੇ ਨੇ। ਤਾਂ ਇਹ ਸ਼ਰਧਾਲੂਆਂ ਦੇ ਮੱਦੇਨਜ਼ਰ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੀ ਟ੍ਰੇਨਾਂ ਨੇ ਉਹ ਡੇਰਾ ਬਿਆਸ ਤੱਕ ਨਹੀਂ ਬਲਕਿ ਅੰਮ੍ਰਿਤਸਰ ਤੱਕ ਚਲਾਈਆਂ ਜਾਣ, ਤਾਂ ਜੋ ਜਿਹੜੇ ਸ਼ਰਧਾਲੂ ਨੇ ਜਿਹੜੇ ਕਿ ਅੰਮ੍ਰਿਤਸਰ ਤੱਕ ਜਿਨ੍ਹਾਂ ਨੇ ਜਾਣਾ ਤਾਂ ਉਹਨਾਂ ਨੂੰ ਵੀ ਲਾਹਾ ਹੋ ਸਕੇ ਔਰ ਜਿਹੜੇ ਲੋਕ ਅੰਮ੍ਰਿਤਸਰ ਤੱਕ ਜਾਣਾ ਚਾਹੁੰਦੇ ਨੇ ਤਾਂ ਸਿੱਧਾ ਉਹਨਾਂ ਨੂੰ ਇਹ ਫਾਇਦਾ ਹੋ ਸਕੇ। ਤਾਂ ਇਹ ਮੰਗ ਜ਼ਰੂਰ ਕੀਤੀ ਗਈ ਹੈ, ਪਰ ਇਹ ਵੱਡਾ ਫੈਸਲਾ ਡੇਰੇ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ ਲਿਆਇਆ ਗਿਆ ਹੈ ਔਰ ਡੇਰਾ ਬਿਆਸ ਲਈ ਟ੍ਰੇਨਾਂ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਇਹ ਜਿਹੜੀਆਂ ਡੇਰਾ ਬਿਆਸ ਤੱਕ ਚੱਲਣਗੀਆਂ, ਦਿੱਲੀ, ਸਹਾਰਨਪੁਰ ਔਰ ਅੰਬਾਲਾ ਤੋਂ ਇਹ ਸਪੈਸ਼ਲ ਟ੍ਰੇਨਾਂ ਚੱਲਣਗੀਆਂ ਔਰ ਰੇਲਵੇ ਵਿਭਾਗ ਦੇ ਵੱਲੋਂ ਇਹ ਫੈਸਲਾ ਇਸ ਮੱਦੇਨਜ਼ਰ ਲਿਆ ਗਿਆ ਕਿ ਡੇਰਾ ਜਿਹੜੇ ਡੇਰਾ ਬਿਆਸ ਹੈ ਉਸ ਦੇ ਸ਼ਰਧਾਲੂਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਹੋਵੇ, ਕਿਉਂਕਿ ਪੂਰੇ ਦੇਸ਼ ਤੋਂ ਡੇਰਾ ਬਿਆਸ ਵਿੱਚ ਸ਼ਰਧਾਲੂ ਆਉਂਦੇ ਨੇ। ਖਾਸ ਤੌਰ ਤੇ ਫਰਵਰੀ ਮਾਰਚ ਵਿੱਚ ਇੱਥੇ ਭੰਡਾਰੇ ਹੁੰਦੇ ਨੇ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਰੇਲਵੇ ਦੇ ਵਿੱਚ ਕਰਨਾ ਪੈਂਦਾ। ਤਾਂ ਇਸ ਕਰਕੇ ਰੇਲਵੇ ਦੇ ਵੱਲੋਂ ਫੈਸਲਾ ਲਿਆ ਗਿਆ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾ ਰਹੀਆਂ ਨੇ। ਚਾਰ ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣਗੀਆਂ। ਦਿੱਲੀ, ਸਹਾਰਨਪੁਰ, ਅੰਬਾਲਾ ਤੋਂ ਸਪੈਸ਼ਲ ਟ੍ਰੇਨਾਂ ਚੱਲਣਗੀਆਂ। ਤਾਂ ਦੱਸ ਦਈਏ ਕਿ ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਟ੍ਰੇਨਾਂ ਚੱਲਣਗੀਆਂ, ਅੰਬਾਲਾ ਤੋਂ ਟ੍ਰੇਨ ਚੱਲੇਗੀ ਔਰ ਡੇਰਾ ਬਿਆਸ ਸਿੱਧਾ ਜਾ ਕੇ ਇਹ ਟ੍ਰੇਨ ਰੁਕੇਗੀ ਔਰ ਵਾਪਸੀ ਵੀ ਉੱਥੋਂ ਹੋਵੇਗੀ। ਤਾਂ ਇਹ ਫਰਵਰੀ ਅਤੇ ਮਾਰਚ ਲਈ ਫੈਸਲਾ ਲਿਆ ਗਿਆ ਹੈ। ਦਿੱਲੀ, ਲਖਨਊ, ਸਹਾਰਨਪੁਰ ਅਤੇ ਅੰਬਾਲਾ ਤੋਂ ਟ੍ਰੇਨਾਂ ਚੱਲਣਗੀਆਂ। ਨਿਜ਼ਾਮੂਦੀਨ ਬਿਆਸ ਟ੍ਰੇਨ ਜਿਹੜੀ ਦਿੱਲੀ ਤੋਂ ਬਿਆਸ ਲਈ ਚੱਲੇਗੀ ਔਰ ਅੰਬਾਲਾ ਤੋਂ ਬਿਆਸ ਲਈ ਵੀ ਟ੍ਰੇਨ ਸ਼ੁਰੂ ਕੀਤੀ ਜਾ ਰਹੀ ਹੈ। ਸਹਾਰਨਪੁਰ ਤੋਂ ਬਿਆਸ ਲਈ ਟ੍ਰੇਨ ਚੱਲੇਗੀ। ਤਾਂ ਵੀਹ ਤੇ ਸਤਾਈ ਮਾਰਚ ਨੂੰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਅੰਬਾਲਾ ਦੇ ਵਿੱਚ ਰੁਕੇਗੀ। ਬਾਈ ਤੋਂ ਉਨੱਤੀ ਮਾਰਚ ਨੂੰ ਵਾਪਸ ਇਹ ਟ੍ਰੇਨ ਜਾਵੇਗੀ ਔਰ ਨਿਜ਼ਾਮੂਦੀਨ ਬਿਆਸ ਦਿੱਲੀ ਦੇ ਰੇਲਵੇ ਸਟੇਸ਼ਨ ਤੋਂ ਛੱਬੀ ਨੂੰ ਚੱਲੇਗੀ ਟ੍ਰੇਨ, ਜਿਹੜੀ ਕਿ ਉਨੱਤੀ ਨੂੰ ਵਾਪਸ ਜਾਵੇਗੀ। ਤਾਂ ਇਹ ਟ੍ਰੇਨਾਂ ਦਾ ਸ਼ਡਿਊਲ ਜਾਰੀ ਕੀਤਾ ਗਿਆ ਹੈ। ਤਾਂ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਉਹ ਵੀਹ ਨੂੰ ਚੱਲੇਗੀ, ਸਤਾਈ ਨੂੰ ਵਾਪਸੀ ਹੋਵੇਗੀ। ਔਰ ਨਿਜ਼ਾਮੂਦੀਨ ਬਿਆਸ ਤੋਂ ਜਿਹੜੀ ਨਿਜ਼ਾਮੂਦੀਨ ਬਿਆਸ ਦੀ ਜਿਹੜੀ ਟ੍ਰੇਨ ਹੈ, ਜਿਹੜੀ ਕਿ ਦਿੱਲੀ ਦੇ ਹਜ਼ਰਤ ਮੁਹੰਮਦ ਜਿਹੜਾ ਰੇਲਵੇ ਸਟੇਸ਼ਨ ਹੈ ਉਹ ਤੋਂ ਚੱਲੇਗੀ, ਤਾਂ ਉਹ ਬਾਈ ਨੂੰ ਚੱਲੇਗੀ ਤੇ ਉਨੱਤੀ ਨੂੰ ਉਸ ਦੀ ਵਾਪਸੀ ਹੋਵੇਗੀ। ਔਰ ਸਹਾਰਨਪੁਰ ਤੋਂ ਜਿਹੜੀ ਟ੍ਰੇਨ ਚੱਲੇਗੀ ਤਾਂ ਉਹ ਟ੍ਰੇਨ ਬਿਆਸ ਤੋਂ ਆ ਕੇ ਉੱਥੇ ਰੁਕੇਗੀ ਔਰ ਬਿਆਸ ਤੋਂ ਲਖਨਊ ਫਿਰ ਉਸ ਦੀ ਵਾਪਸੀ ਹੋਵੇਗੀ। ਤੇ ਇਸ ਤਰੀਕੇ ਦੇ ਨਾਲ ਇਹ ਟ੍ਰੇਨਾਂ ਦਾ ਜਿਹੜਾ ਸ਼ਡਿਊਲ ਹੈ ਇਹ ਜਾਰੀ ਕੀਤਾ ਗਿਆ ਹੈ ਤੇ ਵੱਡਾ ਫੈਸਲਾ ਲਿਆ ਗਿਆ ਹੈ ਬਿਆਸ ਦੇ ਸ਼ਰਧਾਲੂਆਂ ਨੂੰ ਦੇਖਦੇ ਹੋਏ, ਕਿਉਂਕਿ ਫਰਵਰੀ ਅਤੇ ਮਾਰਚ ਦੇ ਵਿੱਚ ਬਿਆਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭੰਡਾਰੇ ਹੁੰਦੇ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਪੂਰੇ ਦੇਸ਼ ਦੇ ਵਿੱਚ, ਤਾਂ ਉਹ ਡੇਰਾ ਬਿਆਸ ਦੇ ਵਿੱਚ ਨਤਮਸਤਕ ਹੋਣਾ ਚਾਹੁੰਦੇ ਨੇ, ਉੱਥੇ ਪਹੁੰਚਣਾ ਚਾਹੁੰਦੇ ਨੇ। ਤਾਂ ਉਹਨਾਂ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਕਿ ਕਿਸੇ ਤਰੀਕੇ ਦੀ ਕੋਈ ਸਮੱਸਿਆ ਦਾ ਸਾਹਮਣਾ ਉਹਨਾਂ ਨੂੰ ਨਾ ਕਰਨਾ ਪਵੇ। ਤਾਂ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਢਿੱਲੋਂ ਦੀ ਜੇਕਰ ਗੱਲ ਕਰੀਏ ਤਾਂ ਉਹ ਅਕਸਰ ਚਰਚਾ ਦੇ ਵਿੱਚ ਰਹਿੰਦੇ ਆ, ਤਾਂ ਹਾਲ ਹੀ ਦੇ ਵਿੱਚ ਚਰਚਾ ਦੇ ਵਿੱਚ ਆਏ ਸੀ।